ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਸਾਡੇ ਮਾਨਸਾ ਜ਼ਿਲ੍ਹੇ ਦੇ ਅੰਦਰ ਹਲਕਾ ਬਠਿੰਡੇ ਦੇ ਗੁਰਮੀਤ ਸਿੰਘ ਖੁੱਡੀਆਂ ਦੀ ਹਮਾਇਤ ਦੇ ਵਿੱਚ ਆਪਣੇ ਝੁਨੀਰ ਵਿਖੇ ਰੈਲੀ ਕਰ ਰਹੇ ਨੇ। ਸੋ ਉਹਦੇ ਵਿੱਚ ਸਾਡੇ ਐਮਐਲਏ ਸਾਹਿਬ ਦਾ ਬੜਾ ਵੱਡਾ ਯੋਗਦਾਨ ਹੈ ਔਰ ਸਾਰੇ ਅਸੀਂ ਸਾਰੇ ਪਿੰਡਾਂ ਨੂੰ, ਸਾਰੇ ਸ਼ਹਿਰ ਦੇ ਵਾਰਡਾਂ ਨੂੰ ਬੇਨਤੀ ਕੀਤੀ ਹੈ ਔਰ ਪੂਰਾ ਅ, ਸਾਰਿਆਂ ਨੂੰ ਜਾ ਕੇ ਹੈ ਵੀ ਸਾਰੇ ਵੱਧ ਤੋਂ ਵੱਧ ਅਸੀਂ ਘੱਟੋ ਘੱਟ ਇੱਥੇ ਬਾਰਾਂ ਤੇਰਾਂ ਬੱਸਾਂ ਸ਼ਹਿਰ ਚੋਂ ਲੈ ਕੇ ਜਾਵਾਂਗੇ। ਹਰ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਬੱਸ ਵੀ ਉੱਥੇ ਜਾਊਗੀ। ਇਸ ਲਈ ਮੈਂ ਦੁਬਾਰੇ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵਾਰਡਾਂ ਨੂੰ, ਸਾਡੇ ਬਲਾਕ ਪ੍ਰਧਾਨਾਂ ਨੂੰ ਔਰ ਸਾਰੇ ਸਕੱਤਰਾਂ ਨੂੰ, ਜ਼ਿੰਮੇਵਾਰ ਸਾਰੇ ਸਾਡੇ ਅ, ਆਮ ਪਾਰਟੀ ਔਰ ਦੂਜੇ ਸਾਡੇ ਭਰਾਤਰੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਵੱਧ ਤੋਂ ਵੱਧ ਉੱਥੇ ਝੁਨੀਰ ਸਾਹਿਬ ਅ, ਇਹ ਪਹੁੰਚੋ ਔਰ ਸਾਡੇ ਸੀਐਮ ਸਾਹਿਬ ਮੁੱਖ ਮੰਤਰੀ ਦੇ ਉੱਥੇ ਵਿਚਾਰ ਸੁਣੋ। ਤਾਂ ਮੈਂ ਮੀਡੀਆ ਦਾ ਬੜਾ ਧੰਨਵਾਦ ਕਰਦਾ ਔਰ ਇਸ ਵਾਰਡ ਦੇ ਸਾਰੇ ਇੱਥੇ ਇਕੱਠ ਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ। ਵਿਸ਼ਵਾਸ ਦਵਾਇਆ ਵੀ ਕੱਲ੍ਹ ਨੂੰ ਅਸੀਂ ਹੁੰਮ ਹੁਮਾ ਕੇ ਜੋ ਝੁਨੀਰ ਵਿਖੇ ਰੈਲੀ ਹੈ ਉਸ 'ਚ ਪਹੁੰਚਾਂਗੇ। ਬਹੁਤ ਧੰਨਵਾਦ।